ਸਾਰਾ ਹੀ ਬਚ ਗਿਆ, ਬਸ ਸੌ ਕਿੱਲਾ ਕਣਕ ਦਾ ਖੜੀ ਦਾ ਬਚਿਆ ਜਮਾ ਵਿਚਾਰੇ, ਬ- ਬਹੁਤ ਬੁਰਾ ਹਾਲ ਦਾ।
ਕਈ ਪਿੰਡ ਹੀ ਮੱਚ ਜਾਣੇ ਦੀ ਨਾਜ ਵੱਲੋਂ, ਘੱਟੋ ਘੱਟ ਕੋਈ ਪਤਾ ਹੀ ਨਹੀਂ ਕਿੰਨੇ ਕਿਲੋਮੀਟਰ ਤੱਕ ਜਾਣੀ। ਆਹ ਵੇਖੋ ਫੇਰ।
ਕੁੱਤੀਆਂ ਸਰਕਾਰ ਮਰੀ ਵੀ ਆ ਬਾਬਾ, ਇਹ ਪਾਣੀ ਮੁੱਕੀ ਜਾਂਦਾ ਲੈ, ਇੰਨੀਆਂ ਮਸ਼ੀਨਾਂ ਖੜੀਆਂ ਬਾਬਾ, ਜਮੇ ਹੀ ਨਹੀਂ ਲਿਆ ਸਕਦੇ ਯਾਰ।
ਆਪਦੇ ਸਾਧਨਾਂ ਨਾਲ ਕਿੰਨਾ ਕੰਟਰੋਲ ਹੁੰਦਾ? ਜਿਹੜੀਆਂ ਫਾਇਰ ਬ੍ਰਿਗੇਡ ਹੈ ਜਾਂ ਉਹ ਚੀਜ਼ ਆ, ਉਹਦਾ ਪ੍ਰਬੰਧ ਹੋਣਾ ਚਾਹੀਦਾ। ਡੇਢ ਘੰਟੇ ਪਹਿਲਾਂ ਆਈ ਸੀ ਕਹਿੰਦੇ, ਇੱਕ ਹੁਣ ਆਈ ਹੈ, ਪਰ ਹਾਲੇ ਵੀ ਕੋਈ ਇਹਦਾ ਅ, ਰੋਕਣ ਜਾਂ ਇਸ ਤਰੀਕੇ ਦਾ ਪ੍ਰਬੰਧ ਨਹੀਂ ਹੈ।
ਇੱਕ ਫਾਇਰ ਬ੍ਰਿਗੇਡ ਆਈ ਹੈ ਜੀ, ਉਹਦਾ ਪਾਣੀ ਖਤਮ ਹੋ ਗਿਆ, ਉਹ ਵੀ ਭਜਾ ਕੇ ਲੈ ਗਏ। ਇੱਥੋਂ ਜਨਰੇਟਰ ਲਾ ਕੇ ਮੋਟਰਾਂ ਦਾ ਪ੍ਰਬੰਧ ਕੀਤਾ ਸੀ, ਉਹ ਵੀ ਲੈ
ਅੱਗ ਲੱਗੇ ਡੇਢ ਘੰਟਾ ਪੂਰਾ, ਡੇਢ ਘੰਟੇ ਵੇਖੋ ਕਿੱਥੋਂ ਬੰਦਾ ਆ ਸਕਦਾ ਹੈ।
ਡੇਢ ਘੰਟਾ, ਤੇ ਵਾਕਈ ਗੱਲ ਬੜੀ ਮੰਦਭਾਗੀ ਹੈ, ਡੇਢ ਘੰਟਾ ਹੋ ਗਿਆ, ਅੱਗ ਕੰਟਰੋਲ 'ਚ ਆਉਣ ਦਾ ਕੋਈ ਨਾਮ ਨਹੀਂ ਲੈ ਰਹੀ। ਸੂਇਆਂ 'ਚ ਹੀ ਪਾਣੀ ਹੁੰਦਾ,
ਸੂਇਆਂ 'ਚ ਪਾਣੀ ਹੁੰਦਾ ਤਾਂ ਵੀ ਬਹੁਤ ਬਚਾਅ ਹੋ ਸਕਦਾ ਸੀਗਾ ਜੀ।
ਖਾਲੀ ਹੈ, ਲਾਈਟ ਹੈ ਨਹੀਂ ਮੋਟਰਾਂ ਵਾਲੀ।
ਇੱਕ ਟਰੈਕਟਰ ਨੂੰ ਵੀ ਉਹ ਤੇਲ ਘਟਣ ਕਰਕੇ ਅੱਗ ਲੱਗਣ ਦੇ ਚਾਂਸ ਜਿਹੜੇ ਆ ਉਹ ਬਣ ਗਏ ਸੀ। ਬੜੀ ਮੁਸ਼ਕਲ ਨਾਲ ਲੋਕਾਂ ਨੇ ਆਪ ਬਚਾਇਆ। ਇਹ ਸਥਿਤੀ ਆ, ਹਾਲੇ ਤੱਕ ਕੋਈ ਪੁਲਿਸ, ਕੋਈ ਪ੍ਰਸ਼ਾਸਨ ਕਿਸੇ ਤਰੀਕੇ ਦੀ ਮਦਦ। ਅੱਗ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ। ਇਸ ਵਕਤ ਅਸੀਂ ਜੈਤੋ ਦੇ ਕੋਠੇ ਮਾਲਾ ਸਿੰਘ ਵਾਲੇ ਦੇ ਏਰੀਏ ਦੇ ਵਿੱਚ ਹਾਂ, ਜਿੱਥੇ ਇੱਕ ਬਹੁਤ ਭਿਆਨਕ ਅੱਗ ਲੱਗੀ ਹੋਈ ਹੈ। ਇਸ ਵਕਤ ਕਣਕਾਂ ਨੂੰ ਲਗਾਤਾਰ ਬੁਝਾਉਣ ਦੀ ਕੋਸ਼ਿਸ਼ ਜਿਹੜੀ ਆ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਪਰ ਕੰਟਰੋਲ ਦੇ ਵਿੱਚ ਨਹੀਂ ਆ ਰਹੀ। ਜਿਸ ਤਰੀਕੇ ਦੇ ਹਾਲਾਤ ਨੇ, ਜਿਸ ਤਰੀਕੇ ਦੀਆਂ ਸਥਿਤੀ ਬਣੀ ਹੋਈ ਹੈ, ਇਹ ਅੱਗ ਕੰਟਰੋਲ ਤੋਂ ਬਾਹਰ ਹੋ ਜਾਣੀ ਤੇ ਅੱਗੇ ਘਰ ਵੀ ਨੇ, ਅੱਗੇ ਘਰ ਵੀ ਨੇ, ਉਹ ਘਰ ਵੀ ਇਹ ਜਿਹੜੇ ਆਪਣੀ ਉਹ ਆੜ ਦੇ ਵਿੱਚ ਲੈ ਲਵੇਗੀ। ਇੱਥੇ ਜਿਹੜਾ ਤੁਹਾਨੂੰ ਦਿਖੇ ਦਿਖ ਰਿਹਾ ਸਿਰਫ ਨਾੜ ਆ, ਅੱਗੇ ਜਿਹੜੀ ਹੈ ਉਹ ਕਣਕ ਹੈ ਤੇ ਕਣਕ ਵੀ ਪੂਰੀ ਖੜੀ ਹੈ। ਸੈਂਕੜੇ ਏਕੜ ਜਿਹੜੀ ਹੈ ਕਣਕ ਪ੍ਰਭਾਵਿਤ ਹੋਵੇਗੀ ਇਸ ਅੱਗ ਦੇ ਨਾਲ। ਇਹ ਇਸ ਵਕਤ ਦੀ ਸਥਿਤੀ ਆ, ਬੜੀ ਗੰਭੀਰ ਸਥਿਤੀ ਬਣੀ ਹੋਈ ਹੈ। ਹਾਲੇ ਤੱਕ ਜਿਹੜੀ ਕੋਈ ਆਸ-ਪਾਸ ਐਂਬੂਲੈਂਸ ਵਗੈਰਾ ਵੀ ਜਿਹੜੀ ਆ ਦਿਖਾਈ ਨਹੀਂ ਦੇ ਰਹੀ, ਹਾਲੇ ਤੱਕ ਐਂਬੂਲੈਂਸ ਨਹੀਂ ਦਿਖਾਈ ਦੇ ਰਹੀ। ਇਹ ਹਾਲਾਤ ਨੇ, ਅੱਗ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ। ਇੱਕ ਹਵਾ ਵੀ ਹੈ, ਹਵਾ ਦੇ ਕਰਕੇ ਵੀ ਅੱਗ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ ਤੇ ਅੱਗ ਲਗਾਤਾਰ ਤੇਜ਼ੀ ਨਾਲ ਵੱਧ ਰਹੀ ਹੈ। ਇਹ ਅੱਗ ਲੱਗਣ ਦੀਆਂ ਘਟਨਾਵਾਂ ਇੱਕ ਬੀਤੇ ਕੱਲ ਦੇਵੀ ਵਾਲਾ, ਉਸ ਤੋਂ ਪਹਿਲਾਂ ਸੇਵੇ ਵਾਲਾ ਕੱਲ ਸਵੇਰੇ, ਇਹ ਲਗਾਤਾਰ ਵੱਧ ਰਹੀਆਂ। ਕਿਸਾਨ ਬਾਲਟੀਆਂ ਦੇ ਨਾਲ ਪਾਣੀ ਪਾ ਰਹੇ ਹੈ। ਫਾਇਰ ਬ੍ਰਿਗੇਡ ਹਾਲੇ ਤੱਕ ਨਹੀਂ ਆਈ। ਕਣਕ ਨੂੰ ਜਿਹੜੀ ਅੱਗ ਉਹ ਲਗਾਤਾਰ ਜਿਹੜੀ ਹੈ ਟਰੈਕਟਰਾਂ ਦੇ ਨਾਲ ਵੀ ਆਸ-ਪਾਸ ਦੇ ਵਾਹਣ ਜਿਹੜੇ ਆ ਵਾਹੁਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਸ-ਪਾਸ ਜਿਹੜੇ ਆ ਉਹ ਕਿਰਾਏ ਫੇਰੇ ਜਾ ਰਹੇ ਆ, ਪਰ ਜਿਹੜੀ ਸਥਿਤੀ ਹੈ ਉਹ ਹਾਲੇ ਤੱਕ ਕੰਟਰੋਲ ਤੋਂ ਬਾਹਰ ਹੈ, ਕਿਉਂਕਿ ਅੱਗ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਅੱਗ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ। ਜਿਹੜੇ ਕਿਸਾਨ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਆਪਦੇ ਹੱਥਾਂ ਦੇ ਵਿੱਚ ਡਾਣੇ ਫੜ ਕੇ ਇੱਧਰ ਕਿਸਾਨ ਤਵੀਆਂ ਮਾਰ ਰਹੇ ਨੇ ਕਿ ਅੱਗ ਇੱਧਰ ਨੂੰ ਨਾ ਵਧੇ, ਅੱਗ ਇੱਧਰ ਨੂੰ ਨਾ ਵਧੇ, ਪਰ ਸਿਰਫ ਕਿਸਾਨਾਂ ਦੇ ਨਾਲ ਜਿਹੜੀ ਅੱਗ ਕੰਟਰੋਲ ਚ ਆਉਣੀ ਬਹੁਤ ਮੁਸ਼ਕਲ ਹੈ। ਟਰੈਕਟਰ ਵੀ ਬਹੁਤ ਘੱਟ ਦਿਖਾਈ ਦੇ ਰਹੇ ਹੈ। ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ। ਹਾਲੇ ਤੱਕ ਐਂਬੂਲੈਂਸ ਵਗੈਰਾ ਦਾ ਕੋਈ ਪ੍ਰਬੰਧ ਨਹੀਂ ਹੈ ਹਾਲੇ ਤੱਕ। ਐਂਬੂਲੈਂਸ ਵਗੈਰਾ ਤਾਂ ਨਹੀਂ ਆਈ, ਸੌਰੀ, ਫਾਇਰ ਬ੍ਰਿਗੇਡ ਵਗੈਰਾ ਤਾਂ ਨਹੀਂ ਆਈ ਹਜੇ ਤੱਕ? ਇਹ ਕਿਹੜੀ ਆਈ ਹੈ?
ਗੱਡੀ ਆਈ ਸੀ, ਉਹ ਖਾਲੀ ਹੋ ਗਈ, ਉਹ ਭੱਜ ਗਈ।
ਇਹ ਅੱਗ ਕਿੱਥੋਂ ਤੱਕ ਪਹੁੰਚੀ ਵੀ ਹੈ?
ਇਹ ਬਾਈ ਜੀ ਆ ਸਾਰਾ ਏਰੀਆ ਮੱਚ ਗਿਆ ਜੀ, ਇੱਧਰਲਾ ਇੱਧਰੋਂ ਸੂਏ ਦੇ ਨਾਲ ਨਾਲ ਸਾਰਾ ਕੇਰੇ ਵਾਲੇ ਕੋਠੇ ਤੱਕ ਸਾਰਾ ਏਰੀਆ, ਸੂਏ ਦੇ ਨਾਲ ਨਾਲ ਉਰਲੇ ਪਾਸੇ ਸਾਰਾ ਏਰੀਆ ਮੱਚ ਗਿਆ ਜੀ।
ਸਾਰਾ ਏਰੀਆ ਮੱਚ ਗਿਆ।
ਹਾਂਜੀ,
ਮਾਦੇ ਹਵਾ ਕਰਕੇ ਕੰਟਰੋਲ 'ਚ ਨਹੀਂ ਹੋ ਰਹੀ ਜਾਂ ਕੀ ਗੱਲ?
ਹਵਾ ਕਰਕੇ ਕੰਟਰੋਲ ਚ ਨਹੀਂ ਹੋ ਗਈ ਬਾਈ ਜੀ, ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂ। ਇੱਕ ਗੱਡੀ ਆਈ,
ਹਾਂਜੀ, ਪ੍ਰਸ਼ਾਸਨ ਦਾ ਕੋਈ ਪ੍ਰਬੰਧ ਹੈ?
ਹਵਾ ਕਰਕੇ ਨਹੀਂ ਕੰਟਰੋਲ 'ਚ ਹੋ ਰਹੀ, ਕੋਈ ਪ੍ਰਬੰਧ ਨਹੀਂ। ਕੱਲੀ ਉਹ ਇੱਕ ਫਾਇਰ ਬ੍ਰਿਗੇਡ ਆਈ ਸੀ, ਮੁੜ ਕੇ ਉਹ ਵੀ ਖਾਲੀ, ਪਾਣੀ ਖਾਲੀ ਹੋ ਗਿਆ, ਬਸ ਦੂਜੀ ਕੋਈ ਆਈ ਨਹੀਂ।
ਹੂੰ
ਨਾ ਕੋਈ ਪੁਲਿਸ ਆਈ ਇੱਥੇ, ਕੋਈ
ਹੈਂ,
ਇੱਕੋ ਹੀ ਫਾਇਰ ਬ੍ਰਿਗੇਡ ਆਈ ਖਾਲੀ।
ਪੁਲਿਸ ਨਹੀਂ ਆਈ ਜੀ ਇੱਥੇ, ਨਾ ਨਾ ਕੋਈ ਵੀ ਨਹੀਂ ਆਇਆ।
ਕੋਈ ਪੁਲਿਸ ਨਹੀਂ ਆਈ। ਉਹ ਤਾਂ ਮਤਲਬ ਜਦੋਂ ਉਹ ਅੱਗ ਲਾ ਦੇ ਕਿਸਾਨ ਤਾਂ ਸਾਰੇ ਅੱਜ ਉਹ ਉਹ ਔਖ ਚ ਅੱਜ ਕੋਈ ਨਹੀਂ ਆ ਰਿਹਾ ਹੈ।
ਨਾ ਨਾ ਜੀ, ਸਾਰਾ ਹੀ ਬਚ ਗਿਆ, ਬਸ ਸੌ ਕਿੱਲਾ ਕਣਕ ਦਾ ਖੜੀ ਦਾ ਬਚਿਆ ਜਮਾ।
ਸੌ ਕਿੱਲਾ ਹੈ।
ਵਿਚਾਰੇ ਬ- ਬਹੁਤ ਬੁਰਾ ਹਾਲਤ ਹੈ।
ਇੱਧਰ ਵੇਖੋ ਜੀ ਕੀ ਆ, ਉਹ ਉੱਥੋਂ ਲੈ ਕੇ ਮੱਚ ਗਈ ਜੀ।
ਹੂੰ
ਇੱਕ ਟਰੈਕਟਰ ਵੀ ਮੱਚ ਜਾਣੇ ਵਿੱਚ, ਉਹ ਵਿਚਾਰਾ ਭਜਾ ਕੇ ਲੈ ਗਿਆ।
ਟਰੈਕਟਰ ਹੀ ਮੱਚ ਜਾਣਾ ਸੀ।
ਹਾਂਜੀ ਹਾਂਜੀ ਹਾਂਜੀ। ਕੋਈ ਪੁਲਿਸ ਵੇਖੋ ਤੁਹਾਨੂੰ ਤੁਸੀਂ ਦੀਂਦੀ ਆ ਕਿਤੇ ਜੈਤੋ ਦੇ ਨਾਲ ਥਾਣੇ ਦੇ ਨਾਲ ਅੱਗ ਲੱਗੀ ਹੋਵੇ?
ਹੂੰ ਹਾਂ ਬਿਲਕੁਲ, ਉੱਥੋਂ ਤੱਕ ਧੂੰਆਂ ਦਿਖਾਈ ਦਿੰਦਾ ਜੈਤੋ ਤੱਕ।
ਆਹ ਤਿੰਨ ਕਿਲੋਮੀਟਰ ਤੇ ਧੂੰਆਂ ਦਾ ਕੋਟ ਤੇ ਕਰ ਜਾਂਦਾ ਜੀ।
ਉਹ ਤੇਲ ਮੁੱਕਿਆ, ਟਰੈਕਟਰ ਨਾਲ ਮਚਾਲੀ ਵਿੱਚ, ਉਹ ਟਰੈਕਟਰ ਨਾਲ ਮਚਾਲੀ, ਲੈ ਜਾ ਕੱਢ ਕੇ, ਉਹ
ਹਾਂ,
ਬਹੁਤ ਮਾੜਾ, ਬਹੁਤ ਮਾੜਾ ਹਾਲ ਹੈ ਜੀ।
ਗਿੱਲੀ ਕਰ ਨਾ ਗਿੱਲੀ।
ਬਹੁਤ ਮਾੜਾ ਹਾਲ ਆ।
ਕੋਈ ਪ੍ਰਬੰਧ ਨਹੀਂ ਇੱਥੇ।
ਤਾਂ ਤਸਵੀਰਾਂ ਬੜੀਆਂ ਭਿਆਨਕ ਨੇ। ਆ ਦੇਖੋ, ਇੱਕ ਟਰੈਕਟਰ ਨੂੰ ਵੀ ਉਹ ਤੇਲ ਘਟਣ ਕਰਕੇ ਅੱਗ ਲੱਗਣ ਦੇ ਚਾਂਸ ਜਿਹੜੇ ਆ ਉਹ ਬਣ ਗਏ ਸੀ। ਬੜੀ ਮੁਸ਼ਕਲ ਨਾਲ ਲੋਕਾਂ ਨੇ ਆਪ ਬਚਾਇਆ। ਇਹ ਸਥਿਤੀ ਆ, ਹਾਲੇ ਤੱਕ ਕੋਈ ਪੁਲਿਸ, ਕੋਈ ਪ੍ਰਸ਼ਾਸਨ, ਕਿਸੇ ਤਰੀਕੇ ਦੀ ਮਦਦ ਨਹੀਂ। ਇੱਕ ਫਾਇਰ ਬ੍ਰਿਗੇਡ ਆਈ ਹੈ, ਉਹ ਵੀ ਕਿਸਾਨਾਂ ਦਾ ਕਹਿਣਾ ਹੱਥਾਂ ਨਾਲ ਕਦੋਂ ਕੰਟਰੋਲ ਹੋਵੇਗੀ ਅੱਗ, ਹੱਥਾਂ ਨਾਲ ਕੰਟਰੋਲ ਹੋਣ ਵਾਲੀ ਆ।
ਤਿੰਨ ਪਿੰਡਾਂ ਦੇ ਬੰਦੇ ਆ ਜੀ ਇੱਥੇ ਕ- ਆਪਣੇ ਅੱਗ ਬੁਝਾਉਣ ਲਈ, ਉਹਨਾਂ ਦਾ ਕੰਟਰੋਲ ਹੀ ਨਹੀਂ ਹੋ ਰਿਹਾ, ਇੰਨੀ ਹਵਾ ਤੇਜ਼ ਹੈ।
ਤਿੰਨ ਪਿੰਡਾਂ ਦੇ ਬੰਦੇ, ਬਜ਼ੁਰਗ ਕਹਿੰਦੇ ਤਿੰਨ ਪਿੰਡਾਂ ਦੇ ਬੰਦੇ ਲੱਗੇ ਹੋਏ ਆ, ਫਿਰ ਵੀ ਅੱਗ ਕੰਟਰੋਲ 'ਚ ਨਹੀਂ ਆ ਰਹੀ। ਹੱਥਾਂ ਨਾਲ ਇਹ ਅਸਲ ਪ੍ਰਬੰਧ ਨਾਲ ਅੱਗ ਕੰਟਰੋਲ 'ਚ ਆਉਣੀ ਹੈ, ਪਰ ਪ੍ਰਬੰਧ ਇੱਥੇ ਕਿਸੇ ਤਰੀਕੇ ਦਾ ਨਹੀਂ। ਇਹੀ ਜਿਹੜੀ ਹੈ ਅੱਗ, ਜੇ ਕਿਤੇ ਕਿਸਾਨ ਪਰਾਲੀ ਨੂੰ ਲਾ ਲਵੇ ਤਾਂ ਸੈਟੇਲਾਈਟ ਰਾਹੀਂ ਦਿਖਾਈ ਦੇ ਦਿੰਦੀ ਹੈ, ਤੇ ਹੁਣ ਨਾ ਡੀਸੀ ਨੂੰ ਦਿਖਾਈ ਦੇ ਰਹੀ ਹੈ, ਨਾ ਐਸਐਸਪੀ ਨੂੰ ਦਿਖਾਈ ਦੇ ਰਹੀ ਹੈ, ਨਾ ਕਿਸੇ ਹੋਰ ਅਧਿਕਾਰੀ ਨੂੰ ਦਿਖਾਈ ਦੇ ਰਹੀ ਹੈ। ਸੈਂਕੜੇ ਕਿੰਨੇ ਟੱਪ ਗਈ
ਸੌ ਏਕੜ ਤੋਂ ਉੱਪਰ ਮੱਚ ਗਿਆ ਜੀ, ਹੱਦ ਟੱਪ ਚੁੱਕੀ ਆ।
ਤੁਹਾਡੇ ਪਿੰਡ ਦੀ?
ਹਾਂਜੀ, ਸਾਡੇ ਪਿੰਡ ਦੀ ਹੱਦ ਟੱਪ ਚੁੱਕੀ ਆ ਜੀ।
ਕਿਲੋਮੀਟਰ ਗਾਂਹ ਜਾ ਵੜੀ, ਕਿਲੋਮੀਟਰ ਗਾਂਹ ਗਈ।
ਕਿਲੋਮੀਟਰ ਗਾਂਹ ਜਾ ਵੜੀ।
ਹਾਂ,
ਨਿਆਮੀਆਂ ਚ ਵੜ ਗਈ ਜੀ ਹੁਣ।
ਹੂੰ
ਹੱਦ ਟੱਪ ਗਈ ਇੱਥੋਂ ਕੋਠਿਆਂ ਦੀ।
ਅਗਲਾ ਪਿੰਡ ਨਿਆਮੀ ਵਾਲਾ ਬਹਿਬਲ ਖੁਰਦਾ, ਉੱਥੇ ਪਹੁੰਚ ਚੁੱਕੀ ਅੱਗ, ਉਹਦੀ ਹੱਦ ਦੇ ਵਿੱਚ ਪਹੁੰਚ ਚੁੱਕੀ ਆ।
ਉਹਦੀ ਅੱਗ ਇਹ ਤਾਂ ਕੰਟਰੋਲ ਕੋਈ ਨਹੀਂ ਹੈ।
ਹਜੇ ਤੱਕ ਕੰਟਰੋਲ ਕੋਈ ਨਹੀਂਗਾ ਜੀ।
ਹਜੇ ਕੀ ਕੰਟਰੋਲ, ਹੁਣ ਹਵਾ ਉਧਰ ਨੂੰ ਆਈ।
ਹੂੰ
ਇੱਕ ਫਾਇਰ ਬ੍ਰਿਗੇਡ ਆਈ ਆ ਜੀ, ਉਹਦਾ ਪਾਣੀ ਖਤਮ ਹੋ ਗਿਆ, ਉਹ ਵੀ ਭਜਾ ਕੇ ਲੈ ਗਏ। ਇੱਥੋਂ ਜਨਰੇਟਰ ਲਾ ਕੇ ਮੋਟਰਾਂ ਦਾ ਪ੍ਰਬੰਧ ਕੀਤਾ ਸੀ, ਉਹ ਵੀ ਲੈ ਗਏ।
ਡੇਢ ਘੰਟਾ ਹੋ ਗਿਆ ਜੀ ਅੱਗ ਲੱਗੇ ਨੂੰ, ਡੇਢ ਘੰਟਾ ਪੂਰਾ, ਡੇਢ ਘੰਟੇ ਵੇਖੋ ਕਿੱਥੋਂ ਬੰਦਾ ਆ ਸਕਦਾ ਹੈ।
ਡੇਢ ਘੰਟਾ।
ਪੂਰਾ ਡੇਢ ਘੰਟਾ ਹੋ ਗਿਆ ਸਾਨੂੰ ਕਰੀ ਜਾਂਦਾ।
ਸਰਕਾਰਾਂ ਕੁੱਤੀਆਂ, ਸਰਕਾਰ ਮਰੀ ਵੀ ਆ ਬਾਬਾ ਇਹ। ਪਾਣੀ ਮੁੱਕੀ ਜਾਂਦਾ ਲੈ, ਇੰਨੀਆਂ ਮਸ਼ੀਨਾਂ ਖੜੀਆਂ ਬਾਬਾ, ਜਮਾਂ ਹੀ ਨਹੀਂ ਲਿਆ ਸਕਦੇ ਯਾਰ।
ਹੂੰ
ਖਤਮ ਹੈ ਬਾਈ ਸਰਕਾਰ, ਜਮਾਂ ਖਾਸਮਾ।
ਤਾਂ ਹੁੰਦਾ ਬਹੁਤ ਵੱਟਾ ਪੈ ਜਾਂਦਾ।
ਹਾਂ, ਨਹਿਰੀ ਪਾਣੀ
ਨਹਿਰੀ ਪਾਣੀ ਨਾਲ ਸੂਏ ਭਰੇ ਜਾਂਦੇ, ਖਾਲੇ ਭਰੇ ਗਈ।
ਪਿੱਛੋਂ ਭਜਾਵਾਂਗੇ ਅੱਗੇ ਆ ਪਿੱਛੋਂ ਭਜਾਈ ਅੱਗੇ ਆ ਗਈ, ਇੱਥੋਂ ਭਜਾਵਾਂਗੇ ਫੇਰ ਅੱਗੇ ਜਾ ਵੜੂਗੀ।
ਸੂਇਆਂ 'ਚ ਸੂਇਆਂ 'ਚ ਪਾਣੀ ਤਾਂ ਥੋੜਾ ਥੋੜਾ ਚਾਹੀਦਾ ਜੀ।
ਸੱਦੋ ਉਹਨਾਂ ਨੂੰ,
ਸੂਇਆਂ 'ਚ ਪਾਣੀ ਤਾਂ ਥੋੜਾ ਦੋ ਦੋ ਫੁੱਟ ਹੋਵੇ ਭਾਵੇਂ, ਸੂਇਆਂ 'ਚ ਪਾਣੀ ਚਾਹੀਦਾ ਜੀ। ਆਹ ਇਹ ਤਾਂ ਕਰਕੇ ਸੂਆ ਟੱਪੀ ਆ।
ਚਾਹੀਦਾ ਪਾਣੀ ਕੋਲੇ ਟੈਂਕੀਆਂ ਹੋਣ।
ਐਡਾ ਵੱਡਾ ਨੁਕਸਾਨ ਹੋ ਚੁੱਕਿਆ, ਖੜੀ ਕਣਕ ਮੱਚ ਗਈ ਲੋਕਾਂ ਨੂੰ।
ਖੜੀ ਕਣਕ ਬਚ ਗਈ।
ਹਾਂ, ਖੜੀ ਕਣਕ ਤਕਰੀਬਨ ਇੱਥੋਂ ਲੈ ਕੇ ਉਹ ਉੱਥੋਂ ਲੱਗੀ ਆ ਜੀ। ਇਹ ਕੋਈ ਐਡੇ ਵੱਡੇ ਲੈਣ ਲਾਟ ਬੰਦੇ ਨਹੀਂ, ਇਹਨਾਂ ਦੀ ਕਣਕ ਮੱਚੀ ਆ।
ਅੱਛਾ,
ਆਮ ਬੰਦੇ ਆ ਜੀ, ਠੇਕੇ ਤੇ ਲੈ ਕੇ ਵਾਹਣ ਪਾਲਣ ਵਾਲੇ ਬੰਦੇ ਆ, ਕੋਈ ਐਡੇ ਵੱਡੇ ਲੈਣ ਲਾਟ ਨਹੀਂ ਇੰਨੀ ਵੱਡੀ।
ਆਹ ਗਰੀਬ। ਹਾਂ, ਕਿਤੇ ਗੜੇ ਮਾਰੀ ਜਾਂਦੇ ਆ, ਕਿਤੇ ਅੱਗ ਮਾਰੀ ਜਾਂਦੀ ਹੈ।
ਬਸ ਬਹੁਤ ਜ਼ਿਆਦਾ ਸੌ ਕਿਲੋ ਤੋਂ ਵੱਧ ਕਣਕ ਮੱਚ ਗਈ ਆ ਜੀ।
ਹੁਣ ਵੇਖ ਲਓ ਬਾਬਾ ਜੀ, ਡੇਢ ਘੰਟਾ ਹੋ ਗਿਆ, ਨਹੀਂ ਪਾਣੀ ਦਾ ਪ੍ਰਬੰਧ ਕਿਵੇਂ? ਲੈ ਉਹ ਫਿਰਦੀ ਪਰੇ ਫਿਰਦੀ, ਜਿੱਧਰ ਲੱਗੀ ਨਹੀਂ ਮਸ਼ੀਨ ਹੀ ਨਹੀਂ ਲੱਗੀ। ਲੈ ਉਹ ਫਿਰਦੀ ਪਾਣੀ ਵਾਲੀ ਬਾਬਾ ਜੀ, ਤੁਹਾਡੇ ਆਪ ਇੱਧਰ ਨੂੰ ਆ।
ਗੰਗਸਰ ਸਾਹਿਬ ਤੋਂ ਚੱਲ ਕੇ ਆਏ ਵੀਰੇ, ਸਾਨੂੰ ਪਤਾ ਲੱਗਿਆ, ਅਸੀਂ ਉੱਥੇ ਲੌਸਮੈਂਟ ਕੀਤੀ।
ਹਾਂਜੀ ਹਾਂਜੀ, ਤੇ ਜਮੇ ਹੀ ਨਹੀਂ
ਹੈ।
ਬਾਈ ਕੋਈ ਨਹੀਂ
ਗੰਗਸਰ ਸਾਹਿਬ ਲੌਸਮੈਂਟ ਕਰਕੇ ਅਸੀਂ ਨਾਲ ਦੀ ਨਾਲ ਸਾਡਾ ਸਟਾਫ ਆਇਆ ਐਸਜੀਪੀਸੀ ਦਾ, ਉਹ ਸਰ ਅੱਗੇ ਅੱਗ ਬੁਝਾ ਰਿਹਾ ਜੀ। ਪ੍ਰਸ਼ਾਸਨ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ।
ਬਾਬਾ ਜੀ। ਸਰਾਵੀਂ ਲੱਗੀ ਆ, ਇੱਕ ਗੱਲ ਆ, ਸਰਾਵੀਂ ਖਾਲਸਾ ਪੰਥ ਨੇ ਇੰਨੀ ਸੇਵਾ ਕੀਤੀ, ਜਾ ਕੇ ਵੇਖ ਲਓ।
ਪਾਣੀ ਦੀਆਂ ਟੈਂਕੀਆਂ ਖੜੇ ਪੈਰ, ਪਾਣੀ ਦੀਆਂ ਟੈਂਕੀਆਂ ਆਈਆਂ, ਟਰੈਕਟਰ ਆਏ ਹਲਾਂ ਵਾਲੇ, ਪਾਣੀ ਦੀਆਂ ਟੈਂਕੀਆਂ ਆਈਆਂ, ਬਹੁਤ ਮਦਦ ਕੀਤੀ ਉਹਨਾਂ ਨੇ।
ਖੜੀ ਕਣਕ ਨੂੰ ਲੱਗ ਲੱਗ ਗਈ ਸੀ, ਇੰਚੀ ਵੀ ਕਣਕ ਨਹੀਂ ਮੱਚਣ ਦਿੱਤੀ ਆਪਾਂ, ਇੰਚੀ ਵੀ। ਸਾਰੇ ਪਿੰਡਾਂ 'ਚੋਂ ਪਾਣੀ ਦੀਆਂ ਟੈਂਕੀਆਂ ਆਈਆਂ, ਸਿਰਫ ਪਾਣੀ ਦੀ ਟੈਂਕੀ।
ਸਾਡੇ ਮੈਨੇਜਰ ਸਾਹਿਬ ਵੇਖੋ ਜੀ, ਮੈਨੇਜਰ ਸਾਹਿਬ ਸਾਡੇ ਆਪ ਅੱਗ ਬੁਝਾ ਰਹੇ ਆ।
ਪੁਲਿਸ ਮੁਲਾਜ਼ਮ ਜੀ ਉਦੋਂ ਆਇਆ ਪਾਣੀ ਲੈ ਕੇ ਜਦੋਂ ਅੱਗ ਬੁਝ ਗਈ।
ਐਸਜੀਪੀਸੀ ਦੇ ਮੈਨੇਜਰ ਸਰਦਾਰ ਸੁਖਰਾਜ ਸਿੰਘ ਜੀ, ਉਹ ਆਪ ਖੁਦ ਆਏ ਆ ਸਾਡੇ ਨਾਲ ਚੱਲ ਕੇ ਅੱਗ ਬੁਝਾ ਰਹੇ ਆ।
ਕੋਈ ਇਹ ਜਿਸ ਤਰੀਕੇ ਨਾਲ ਲੱਗੇ ਕੋਈ ਕੰਟਰੋਲ ਹੈ ਨਹੀਂ ਇਹਦਾ।
ਨਾ ਨਾ ਜੀ, ਤੁਸੀਂ ਆਪ ਹੀ ਵੇਖ ਸਕਦੇ, ਡੱਕਾ ਨਹੀਂ ਕੰਟਰੋਲ। ਪਾਣੀ ਦਾ ਇੱਥੇ ਪ੍ਰਬੰਧ ਹੋਣਾ ਚਾਹੀਦਾ, ਜਮਾਂ ਨਹੀਂ ਪਾਣੀ, ਸੂਆ ਜਮਾਂ ਖਾਲੀ ਆ ਬਾਬਾ ਜੀ, ਇਹ ਤੇ ਜਮਾਂ ਨਹੀਂ ਪ੍ਰਬੰਧ। ਹੁਣ ਹਿਸਾਬ ਲਾ ਲਓ ਜੀ, ਉੱਥੇ ਟਰੈਕਟਰ ਵੀ ਮੱਚ ਜਾਣਾ ਜੀ, ਲੈ ਤੇਲ ਵੀ ਮੁੱਕ ਗਿਆ, ਕੀ ਕਰ ਗਈ ਬਾਬਾ ਜੀ। ਇੱਧਰ ਆ ਜਾਓ।
ਇਧਰ ਇਧਰ ਮੋੜ, ਇਧਰ ਤਾਂ ਅੱਗ ਆ ਬਾਈ, ਇਧਰ ਮੋੜ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵਿਚਾਰੇ ਆਪਦੇ ਆਪਦੇ ਸਾਧਨਾਂ ਦੇ ਨਾਲ ਜਿਹੜੇ ਆ ਉਹ ਅੱਗ ਬੁਝਾਉਣ ਲੱਗੇ ਹੋਏ ਆ, ਆਪਦੀਆਂ ਤਵੀਆਂ ਮਾਰ ਕੇ ਆਪਦੇ, ਪਰ ਆਪਦੇ ਸਾਧਨਾਂ ਨਾਲ ਕਿੰਨਾ ਕੰਟਰੋਲ ਹੁੰਦਾ? ਜਿਹੜੀਆਂ ਫਾਇਰ ਬ੍ਰਿਗੇਡ ਹੈ ਜਾਂ ਉਹ ਚੀਜ਼ ਆ, ਉਹਦਾ ਪ੍ਰਬੰਧ ਹੋਣਾ ਚਾਹੀਦਾ। ਡੇਢ ਘੰਟੇ ਪਹਿਲਾਂ ਆਈ ਸੀ ਕਹਿੰਦੇ, ਇੱਕ ਹੁਣ ਆਈ ਹੈ, ਪਰ ਹਾਲੇ ਵੀ ਕੋਈ ਇਹਦਾ ਰੋਕਣ ਜਾਂ ਇਸ ਤਰੀਕੇ ਦਾ ਪ੍ਰਬੰਧ ਨਹੀਂ ਹੈ। ਹੁਣ ਸ਼ਰਮ ਦੀ ਗੱਲ ਤਾਂ ਉਹਨਾਂ ਸਰਕਾਰਾਂ ਲਈ ਜਾਂ ਉਹਨਾਂ ਲੋਕਾਂ ਲਈ ਹੈ ਜਿਹੜੇ ਪਰਾਲੀ ਦੀ ਅੱਗ ਤੇ ਤਾਂ ਗਾਲਾਂ, ਆਹ ਅੱਗ ਤਾਂ ਲਾ ਕੇ ਖੁਸ਼ ਨਹੀਂ ਕੋਈ ਜਿਹੜੀ ਇਹ ਲੱਗ ਗਈ ਹੈ। ਇਹ ਤਾਂ ਕਿੰਨੇ ਕਿਸਾਨਾਂ ਦੀ ਜ਼ਿੰਦਗੀ ਤਬਾਹ ਕਰ ਦੇਵੇਗੀ, ਪਰ ਇਹਨੂੰ ਰੋਕਣ, ਇਹਨੂੰ ਕਰਨ ਦੇ ਲਈ ਕੋਈ ਪ੍ਰਬੰਧ ਹੀ ਨਹੀਂ ਹੈ। ਹੁਣ ਕਿੱਧਰ ਗਿਆ ਅਮਲਾ ਫੈਲਾ? ਜਦੋਂ ਐਸ ਐਚ ਓ ਆ ਜਾਂਦਾ, ਕੋਈ ਡੀ ਐਸ ਪੀ ਆ ਜਾਂਦਾ, ਪਰਚੇ ਦੇਣ ਆ ਜਾਂਦਾ, ਤੇ ਅੱਜ ਕਿੱਥੇ ਹੈ? ਅੱਜ ਸਵਾਲ ਬਰਕਰਾਰ ਹੈ ਕਿ ਤੁਸੀਂ ਅੱਜ ਕਿੱਥੇ ਰਹੋਗੇ? ਅੱਜ ਕਿਉਂ ਨਹੀਂ ਇਹ ਚੀਜ਼ ਦੇ ਉੱਤੇ ਕੰਟਰ? ਤਾਂ ਲਗਾਤਾਰ ਆਪਦੀ ਮਰਜ਼ੀ, ਤਾਂ ਲਗਾਤਾਰ ਆਪਦੇ,
ਸਾਰੀ ਗਲਤੀ ਸਰਕਾਰ ਦੀ ਆ, ਜਿਆਦਾ ਪਾਣੀ ਮੌਕੇ ਤੇ ਭੇਜਿਆ ਕੱਲ ਚ ਅਸਤੀਫਾ ਦੇ ਦੇਣ।
ਤਾਂ ਲੋਕਾਂ ਦੇ ਵਿੱਚ ਬੱਚੇ ਬੱਚੇ ਮਨ ਦੇ ਵਿੱਚ ਇਹ ਚੀਜ਼ ਦਾ ਰੋਸ ਹੈ। ਬੱਚਾ ਬੱਚਾ ਇਹ ਚੀਜ਼ ਨੂੰ ਕਹਿ ਰਿਹਾ ਕਿ ਬਹੁਤ, ਤੇ ਵਾਕਈ ਗੱਲ ਬੜੀ ਮੰਦਭਾਗੀ ਹੈ। ਡੇਢ ਘੰਟਾ ਹੋ ਗਿਆ, ਅੱਗ ਕੰਟਰੋਲ 'ਚ ਆਉਣ ਦਾ ਕੋਈ ਨਾਮ ਨਹੀਂ ਲੈ ਰਹੀ। ਠੀਕ ਹੈ, ਆਪਦੇ ਅੱਗ ਕੰਟਰੋਲ 'ਚ ਆਉਣ ਦਾ ਕੋਈ ਨਾਮ ਨਹੀਂ ਲੈ ਰਹੀ। ਲਗਾਤਾਰ ਕੋਈ ਟਾਹਣੀਆਂ ਮਾਰ ਕੇ, ਕੋਈ ਤਵੀਆਂ ਮਾਰ ਕੇ, ਕੋਈ ਕਾਸੇ ਕਰਕੇ, ਕੋਈ ਕਾਸੇ ਨਾਲ ਜਿਹੜੀ ਹੈ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਕੋਈ ਕੰਟਰੋਲ ਨਹੀਂ। ਸੁੱਕੀਆਂ ਬਾਲਟੀਆਂ, ਕਿਉਂਕਿ ਖਾਲਿਆਂ 'ਚ ਪਾਣੀ ਨਹੀਂ ਹੈ। ਤਾਂ ਇਹ ਤਸਵੀਰ ਬੜੀ ਭਿਆਨਕ ਹੈ, ਹਾਲੇ ਕੋਈ ਕੰਟਰੋਲ ਨਹੀਂ ਆ ਕਿਸੇ ਤਰੀਕੇ ਦਾ। ਤਾਂ ਲਗਾਤਾਰ ਜਿਹੜੀ ਹੈ ਉਹ ਅੱਗ।
ਪਿੰਡਾਂ ਤੋਂ ਆ ਕੇ ਜੀ ਟਰੈਕਟਰ ਨਹੀਂ ਲਿਆਂਦੇ ਗਏ ਹੁੰਦੇ ਥੋਤੋਂ। ਕਮਾਲ ਦੀ ਗੱਲ ਆ।
ਸ਼ਾਸਨ ਇੱਕ ਫਰਮ ਗੜ ਬੁੰਜੀ ਪ੍ਰਸ਼ਾਸਨ ਮੂਰੇ ਇੱਥੇ ਪਰਚੇ ਕਟਾਉਣੇ ਆ ਗਏ ਪੰਦਰਾਂ ਪੰਦਰਾਂ ਪ੍ਰਸ਼ਾਸਨ ਹੁਣ ਪਹੁੰਚਿਆ ਇੱਥੇ
ਆਹ ਪੰਦਰਾਂ ਪੰਦਰਾਂ ਕਿਲੋਮੀਟਰ ਦੂਰ ਤੋਂ ਆ ਕੇ ਹਜੇ ਤੱਕ ਕੋਈ ਟਰੈਕਟਰ ਨਹੀਂ ਪਹੁੰਚੇ ਇੱਥੇ। ਲੋਕੀ ਘਰੇ ਲਾਈ ਬੈਠੇ, ਤਮਾਸ਼ਾ ਵੇਖਣ ਵਾਲੇ ਬਾਹਲੇ ਆ।
ਵਾਲੇ ਆ।
ਕਿਸੇ ਗਰੀਬ ਦਾ ਫਾਇਦਾ ਹੋ ਜੂ ਤਾਂ ਨਾਲ ਆ ਜਾਓ ਬਾਈ। ਜਾਂ ਟਾਹਣੀਆਂ।
ਮਾਨ ਨੂੰ ਐ ਪੁੱਛੋ ਮੜਾ ਜਿਹਨੇ, ਐ ਪੁੱਛੋ ਮੜਾ ਭਗਵੰਤ ਮਾਨ ਨੂੰ ਇੰਨੀ ਕੁ ਬੇਨਤੀ ਦੇ ਦਿਓ। ਨਾਲੇ ਕਹਿ ਦਿੰਦੇ ਆ ਪਾਣੀ ਨਹੀਂ ਡੋਬਣਾ, ਪਾਣੀ ਹੈ ਕਿੱਥੇ ਆ? ਪਾਣੀ ਤਾਂ ਬਾਈ ਸੂਏ 'ਚ ਹੀ ਹੈ ਨਹੀਂਗਾ।
ਪਰਾਲੀ ਦੇ ਪ- ਪਰਚੇ ਦੇਣੀ, ਉਹ ਤਾਂ ਸਾਰਾ ਕੁਝ ਪ੍ਰਸ਼ਾਸਨ ਪਹੁੰਚ ਜਾਂਦੀ, ਫਰਮ ਗੱਡਾ ਲੈ ਕੇ ਹੁਣ ਨਹੀਂ ਪਹੁੰਚਦਾ। ਅਸੀਂ ਤੀਜੇ ਪਿੰਡ ਤੋਂ ਆ ਗਏ।
ਹੋ ਗਈ ਲੱਗ ਕੇ ਲਗਾਤਾਰ। ਮੈਂ ਇੱਕ ਵਾਰ ਤਸਵੀਰਾਂ ਮੈਨੂੰ ਕਹੂੰਗਾ ਪੱਧਰ ਤੇ ਆਪਦੇ ਸਾਧਨਾਂ ਦੇ ਨਾਲ ਜਿਹੜਾ ਉਹ ਪ੍ਰਬੰਧ ਕਰ ਰਹੇ ਆ, ਆਪਦੀਆਂ ਟਾਹਣੀਆਂ ਤੋੜ ਕੇ ਕਿਸੇ ਤਰੀਕੇ ਦੇ ਨਾਲ। ਖਤਰਾ ਵੀ ਹੈ ਕਿਉਂਕਿ ਅੱਗ ਦਾ ਕਿਹੜਾ ਕੋਈ ਮੂੰਹ ਸਿਰ, ਅੱਗ ਨੇ ਕਿਹੜਾ ਕੋਈ ਪਤਾ ਕਿੱਧਰਲਾ ਰੂਪ ਅਖਤਿਆਰ ਕਰ ਲੈਣਾ, ਪਰ ਫਿਰ ਵੀ ਲਗਾਤਾਰ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ ਤੇ ਅੱਗ ਲਗਾਤਾਰ ਤੇਜ਼ੀ ਨਾਲ ਹੈ।